ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ ਪਿਆਰ ਭਰੀ good morning. Mummy good morning ਬੋਲੋ।
Good morning.
ਇੱਧਰ ਬੁੱਬਾ ਕਰੋ ਇਹਦਾ ਕਾਕੇ ਦਾ।
ਗੁੱਡ ਮਾਰਨਿੰਗ ਕਹਦੇ।
ਓਏ ਗੁੱਡ ਮਾਰਨਿੰਗ ਬੋਲੋ।
ਤੂੰ ਕਹ ਮੈਂ ਸੁੱਤਾ ਉੱਠਿਆ ਗੁੱਗਾ।
ਗੁੱਡ ਮਾਰਨਿੰਗ ਲੈ।
ਉਹਨੂੰ ਦੁੱਧ ਪੀਣਾ ਉਹਨੇ।
ਓਏ ਇੱਧਰ ਦੇਖ ਮੇਰੇ ਵੱਲ, ਕੱਲ ਬੜਾ ਹੱਸਦਾ ਸੀ, ਅੱਜ ਦੇਖਦਾ ਨਹੀਂ।
ਭੁੱਖ ਲੱਗੀ ਆ। ਸੁੱਤਾ ਉੱਠਿਆ ਨਾ।
ਅੱਜ ਦੇ ਐਕਟਿਵ ਹੋ ਥੋੜਾ ਜਿਹਾ, ਮੇਰੇ ਵੱਲ ਦੇਖ।
ਤਾਂ ਦੇਵੇ।
ਇੱਧਰ ਪਾਪਾ ਲੈ।
ਅਜੇ ਨਹੀਂ ਕੁਛ ਸੁੱਝਦਾ ਉਹਨੂੰ,
ਹੈਂ,
ਅਜੇ ਭੁੱਖ ਲੱਗੀ ਆ।
ਭੁੱਖ ਲੱਗੀ ਇਹਨੂੰ।
ਹਮ।
ਹਾਂਜੀ ਸੋਹਣਿਓ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਾਨੂੰ ਪਿਆਰ ਕਰਨ ਵਾਲੇ ਸਾਡੇ ਚਹੇਤੇ ਤੇ ਸਾਰਿਆਂ ਨੂੰ ਗੁੱਡ ਮਾਰਨਿੰਗ। ਸੋ ਅੱਜ ਦੇ ਵਲੋਗ ਨਾਲ ਬਣੇ ਰਹੋ। ਸਾਡੀਆਂ ਭੈਣਾਂ, ਸਾਡੀਆਂ ਮਾਤਾ, ਜਿਹੜੀਆਂ ਸਾਡੀਆਂ ਭਰਾ ਜਿੰਨੇ ਵੀ ਜਾਣੇ ਆ ਦੇਖਦੇ ਆ। ਸੋ ਕਰਦੇ ਆ ਵਲੋਗ ਦਾ ਵਲੋਗ the and ਕਹਿਣ ਲੱਗਾ ਸੀ, ਕਰਦੇ ਆ ਵਲੋਗ ਦੀ ਸ਼ੁਰੂਆਤ। ਸੋ ਬਣੇ ਰਹੋ ਸਾਰੇ ਜਾਣੇ ਵਲੋਗ ਦੇ ਨਾਲ। ਆਹ ਦੇਖੋ ਕਰਦਾ ਉਹ ਗੋਲੀ ਮਾਰਦਾ ਉਹਦੇ, ਗੋਲੀਆਂ ਮਾਰਦਾ ਓਏ। ਲੜਦੇ ਕਾਹਦੇ ਹੁੰਦੇ ਆ? ਹੈਂ, ਕੁੱਟੂ ਜੇ ਲੜੇ ਤਾਂ ਹੁਣ ਤੁਸੀਂ। ਉਹ ਉਧਰ ਮੰਮੀ ਬਾਹਰ ਬੈਠੇ ਆ ਤੇ ਆਹ ਗੱਡੀ ਸਾਡੀ ਦੇਖੋ ਕਿੰਨੀ ਗੰਦੀ ਹੋਈ ਤੇ ਮੈਂ ਪਾਣੀ ਮਾਰਨਾ ਹੁਣ। ਅੱਧੀ ਦੀ ਪੈਪ ਲਾਇਓ ਨਾਲੇ। ਲੋ ਵੀ ਦੀਦੀ ਨੇ ਕੱਪੜੇ ਧੋਂਦੇ ਆ, ਪਾਣੀ ਛੱਡਿਆ ਹੋਇਆ ਆ ਦੇਖੋ। ਤੇ ਇੱਧਰ ਆਹ ਤੋਂ ਬਾਅਦ ਥੱਕ ਬਹੁਤ ਜ਼ਿਆਦਾ ਹੋ ਗਿਆ ਸਾਡੇ ਕੋਲੋਂ। ਤੇ ਕੀ ਸਮਾਚਾਰ ਆ ਉਹ ਅੱਜ ਤੁਹਾਨੂੰ ਦੱਸਾਂਗੇ ਕਿੱਥੇ ਚੱਲੇ ਆ। ਤੇ ਇੱਧਰ ਦੇਖੋ ਰੈਡੀ ਨਹੀਂ ਹੋਈ ਅਜੇ ਤੱਕ। ਪ੍ਰੀਤ ਇੰਨਾ ਟਾਈਮ, ਵਾਲ ਤੇਰੇ ਜੜਜੜੇ ਜਿਹੇ ਹੋ ਗਏ ਆ ਕੱਲ ਦੇ।
ਬਾਲ ਦੇਖੋ ਮੇਰੇ ਉਜੜੇ।
ਨਹੀਂ ਚਿੜਚਿੜੇ ਜਿਹੇ ਹੋ ਗਏ ਆ ਪ੍ਰੀਤੀ। ਹਾਂ ਵਿਆਹ ਦੇ ਚੱਕਰ 'ਚ।
ਹਾਂ, ਮੇਰੇ ਵਾਲ ਉਜੜ ਚੁੱਕੇ ਹੈ।
ਹਾਂ
ਭੈਣ ਕਹਿੰਦੀ ਮੈਂ ਠੀਕ ਨਹੀਂ, ਮੈਂ ਕਿਹਾ ਵਿਆਹ ਦਾ ਅਸਰ ਆ, ਵਿਆਹ ਜ਼ਿਆਦਾ ਖਾਧਾ ਸੀ।
ਹਾਂ ਪਕੌੜੇ ਜ਼ਿਆਦਾ ਖਾਦੇ ਨੇ।
ਪਕੌੜੇ ਜ਼ਿਆਦਾ। ਗੁੱਡ ਮਾਰਨਿੰਗ। ਇਧਰੋਂ ਲੈ ਲਓ ਸਾਡਾ ਭੂਤ, ਇਹਨੇ ਇੰਨਾ ਕੁ ਮੇਰਾ ਜਲੂਸ ਕੱਢ ਦੇਣਾ ਵੇ ਮੈਂ ਕਿਤੇ।
ਸਹੀ ਗੱਲ ਆ, ਕਹਿੰਦੀ ਡੱਬਾ ਹੀ ਲੈਣਾ, ਕਹਿੰਦਾ ਡੱਬਾ ਹੀ ਲੈਣਾ।
ਕਹਿੰਦਾ ਮੈਂ ਡੱਬਾ ਲੈਣਾ, ਦੇਖ ਲਓ ਡੱਬਾ ਲੈ ਕੇ ਆਇਆ।
ਪ੍ਰੀਤੀ ਭੈਣ ਦੀ ਸਿਹਤ ਨਹੀਂ ਠੀਕ ਸੀ, ਆਪਾਂ ਗਏ ਸੀ ਕਲੀਨਿਕ ਕਲੀਨਿਕ ਮਾਰਨਿੰਗ ਮਾਰਨਿੰਗ ਟਾਈਮ ਕਲੀਨਿਕ ਦਵਾਈ ਲੈਣ।
ਦਵਾਈ ਲੈਣ, ਦਵਾਈ ਲੈ ਕੇ ਆਈ ਆ। ਦੇਖੋ ਗਾਇਸ, ਦਵਾ ਵਿਆਹ ਦਾ ਅਸਰ ਨਹੀਂ ਆਇਆ ਸੀ, ਦਾ ਅਸਰ ਦੂਜਾ ਹੋ ਗਿਆ।
ਵਿਆਹ ਦਾ ਅਸਰ ਹੈ ਦੂਜੇ ਦਿਨ। ਤੇ ਅਸਲ ਸੱਚ ਦਾ ਦੱਸ ਦਿੱਤਾ ਜਾਵੇ, ਸੱਚ ਨਹੀਂ ਦੱਸਣਾ।
ਨਹੀਂ, ਸੱਚ ਨਹੀਂ ਦੱਸਣਾ, ਸੱਚ ਨਹੀਂ ਦੱਸਣਾ ਆਪਾਂ। ਗਾਇਸ, ਮੈਂ ਮੇਰੀ ਹੋ ਗਈ ਸਿਹਤ ਖਰਾਬ ਤੇ ਇਸ ਕਰਕੇ ਮੈਂ ਆਪਣੀ ਮੈਡੀਸਨ ਲੈਣ ਗਈ ਸੀਗੀ। ਤੇ ਇਧਰੋਂ ਆਹ ਦੇਖ ਲਓ ਜੀ, ਇਹਨੇ ਬੜਾ ਦੁਖੀ ਕੀਤਾ ਮੈਨੂੰ ਤਾਂ।
ਡੱਬਾ ਕਿੱਥੇ ਗਿਆ ਇਹਦਾ? ਪੰਜ ਰੁਪਏ ਦਾ ਡੱਬਾ ਲੈ ਕੇ ਆਏ ਆਪਾਂ ਖਰੀਦ ਕੇ।
ਪੰਜ ਰੁਪਏ ਦਾ ਡੱਬਾ ਖਰੀਦਿਆ, ਫਿਰ ਇਹਨਾਂ ਦੇ ਬਿਸਕੁਟ ਖਰੀਦ।
ਓਏ ਹੋਏ।
ਜੀ ਕੀ ਕਰਦੇ ਪ੍ਰੀਤ?
ਤਿਆਰ ਹੁੰਨੀ ਆ,
ਤਿਉਹਾਰ ਹੁੰਦੀ ਤਿਉਹਾਰ। ਅੱਛਾ
ਤਿਆਰ ਹੁੰਨੀ ਜੀ। ਗਾਇਸ, ਅਸੀਂ ਹੋਏ ਸੀਗੇ ਰੈਡੀ ਸ਼ੈਡੀ।
ਹਾਂਜੀ ਡਾਰਲਿੰਗ, ਮੈਂ ਚੱਲਾਂ ਆ, ਬਾਏ ਬੁੱਗੇ।
ਆਏ ਹਾਏ ਆਏ ਹਾਏ, ਕਿੰਨਾ ਕਾਲਾ ਕੈਮਰਾ।
ਕੀ ਹਾਲ ਆ?
ਆਏ ਹਾਏ ਆਏ ਹਾਏ।
ਹਾਏ ਹਾਏ, ਚੱਲ ਭਾਜੀ ਆ ਜਾ।
ਗਾਇਸ, ਅਸੀਂ ਹੋ ਗਏ ਸੀ ਰੈਡੀ ਸ਼ੈਡੀ ਤੇ ਅਸੀਂ ਚੱਲੇ ਆ K F C।
K F C ਨਹੀਂ ਚੱਲੇ ਆਪਾਂ, ਢਾਬੇ ਚੱਲੇ ਆਪਾਂ ਮੋਹਨ ਸਿੰਘ ਦੇ, ਮੋਹਨ ਸਿੰਘ ਦੇ ਢਾਬੇ।
ਹਾਂਜੀ, ਢਾਬ ਵਾਓ ਵਾਓ, ਮੋਹਨ ਸਿੰਘ ਦੇ ਢਾਬੇ ਤੇ ਚੱਲੇ ਆ ਗਾਇਸ।
ਚੱਲੇ ਜੀ।
ਗਾਇਸ ਮੈਂ ਮੈਂ ਕਿੱਥੋਂ ਜਾਣਾ, ਮੈਂ ਤਾਂ ਉੱਦਾਂ ਹੀ ਕਰਨ ਦਈ। ਮੈਂ ਕਿਹਾ ਅਸੀਂ ਚੱਲੇ ਆ, ਮੈਂ ਕਿਹਾ ਅਸੀਂ ਚੱਲੇ ਵਾਹੋ ਵਾਹੋ ਵਾਲਿਆਂ ਦੇ ਕੇ ਐਫ ਸੀ ਚੱਲੇ।
ਬਾਹੋ ਬਾਹੋ।
ਮੈਂ ਕਿਹਾ ਅਸੀਂ ਘੁੰਮ- ਕਹਿੰਦਾ ਭੈਣ ਨੇ ਵੀ ਨਾਲ ਜਾਣਾ। ਭੈਣ ਦੀ ਟੈਨਸ਼ਨ ਪੈ ਗਈ ਵੀ ਮੇਰੀ ਘਰ ਵਾਲੀ ਘਰੇ ਆ,
ਆਹੋ, ਭੈਣ ਨਾਲ ਚੱਲੀ ਆ।
ਵੀ ਭੈਣ ਨਾਲ ਚੱਲੀ ਆ, ਮੇਰੇ ਘਰ ਵਾਲੀ ਘਰੇ ਰਹਿ ਗਈ ਹੈ।
ਆ ਸੌ ਗਈ, ਸੌ ਗਈ।
ਚਲ
ਮੇਰੇ ਸਿਰ 'ਚ ਮਾੜਾ ਜਿਹਾ ਤੇਲ ਝੱਸ, ਮੇਰਾ ਬਹੁਤ
ਲੈ ਚੱਸ ਚੱਸ ਆ ਲੈ ਲਾ, ਆ ਗਈ ਹੁਣ ਸੋਹਣੇ ਸੋਹਣੇ ਕੱਪੜੇ ਪਾ ਕੇ।
ਸਾਰਿਆਂ ਨੇ ਸੋਹਣੇ ਪਾਏ ਵਾਲ ਹੁਣ।
ਜੀ ਗਾਇਸ, ਅਸੀਂ ਗੱਡੀ ਕਰਤੀ ਸਟਾਰਟ। ਦੇਖੋ ਸਾਡੇ ਡੋਲਿਆਂ ਦੇ ਵਿੱਚ ਜਾਨ ਕਿੰਨੀ ਆ। ਹਾਂਜੀ, ਅੱਛਾ ਕਰੀਮ। ਮੈਂ ਚੱਲੀ ਪਾਪਾ ਨਾਲ, ਮੈਂ ਹੀ ਤੈਨੂੰ ਲੈ ਕੇ ਜਾਣਾ। ਦੇਖਿਓ ਮਨਵੀਰ ਕਹਿੰਦਾ ਮੇਰੇ ਜਲਦੀ ਜਲਦੀ ਬੂਟ ਪਾ ਦੇ, ਮੈਂ ਵੀ ਨਾਲ ਜਾਣਾ, ਜਦ ਕਿ ਮੈਂ ਚੱਲੀ ਨਹੀਂ ਆ, ਮੈਂ ਓਦਾਂ ਤਿਆਰ ਹੋਈ ਸੀ। ਕਹਿੰਦਾ ਜਲਦੀ ਜਲਦੀ ਤਿਆਰ ਕਰ ਲੈ, ਜਲਦੀ ਜਲਦੀ। ਹਾਂਜੀ ਗਾਇਸ, ਅਸੀਂ ਰੈਡੀ ਹੋ ਗਏ ਹਾਂ ਆਪਣੇ ਕੰਮ ਲਈ। ਕਿ- ਉਹਨੂੰ ਉਹਨੂੰ ਉਹ ਉਹ ਦੇਖਿਓ, ਉਹ ਦੇਖਿਓ, ਉਹ ਦੇਖੀ ਮਨਵੀਰ, ਮਨਵੀਰ ਦੇਖਿਓ।
ਉਹ ਇਹਨੂੰ ਕਹ ਸਾਗ ਲੈ ਕੇ ਆਈ ਚੇਤੇ ਨਾਲ ਸਾਗ, ਇਹਨੂੰ ਕਹਿ ਉਹ ਸਾਗ ਤੇ
ਭਾਈ ਸਾਗ ਲੈ ਆਇਓ।
ਪਰ ਰਹਿਣ ਤੇ ਸਾਲਿਆ ਕਿਤੇ ਪੈਂਚਰ ਹੋ ਗਈ ਫੇਰ।
ਆਹੋ, ਪਰ ਕੰਮ।
ਦੋ ਸੌ ਰੁਪਏ ਦੁੱਧ ਹੀ ਤੁਰਿਆ ਫਿਰਦਾ ਦੇਖੋ ਗੱਡੀਆਂ ਦੇ ਵਿੱਚ।
ਆਹੋ, ਦੇਖੋ ਦੇਖੋ।
ਦੇਖੋ ਗਾਇਸ, ਗੱਡੀਆਂ 'ਚ ਦੇ ਲੋ ਸੋ ਆ। ਭਾਈ ਕਰੀਮ ਫੜਿਓ।
ਟੇਪ ਹੈਗੀ ਆ ਅੰਦਰ?
ਕਿੰਨ ਫਰੂਟ
ਪਤਾ ਨਹੀਂ ਭਾਜੀ, ਉਹ ਬਿੱਕ ਪਤਾ ਨਹੀਂ, ਪਤਾ ਨਹੀਂ।
ਤੇਰੇ ਤੇ ਸਾਲੀ ਨੂੰ ਦਸ ਰੁਪਏ ਦੀ ਪੈਣੀ ਯਾਰ, ਇੱਥੋਂ ਫੜ ਲੈਣੀ ਆ,
ਪੈਣੀ ਤਾਂ ਦਸ ਰੁਪਏ ਦੀ। ਮੈਂ ਕਿਹਾ ਚੱਲ ਇੱਥੇ ਹੁਣੀ ਲਾ ਦੇਣੀ ਆਪਾਂ।
ਇੱਥੋਂ ਮਿਲ ਲੈਣੀ। ਫੜ ਜਾ, ਇੱਥੋਂ ਦਸ ਰੁਪਏ ਦੀ ਫੜ ਲੈਣੀ ਆਪਾਂ।
ਤਾਰਾਂ ਗਾਇਸ ਸਹੀ ਕਰਦੇ ਪਏ ਆ ਇੱਧਰ। ਉਹਨੂੰ ਮਨਵੀਰ ਦੇ ਹੌਲ ਏਦਾਂ ਪੈਂਦੇ ਹਨ ਵੀ ਪ੍ਰੀਤੀ ਚੱਲੀ ਆ, ਪ੍ਰੀਤੀ ਚੱਲੀ ਆ।
ਚੱਲ ਭਾਈ, ਮੈਂ ਵੀਰ ਨੂੰ ਦਾ।
ਲੈ ਫੜ ਕਰੀਮ ਦਾ ਵਾਲਾ।
ਉਹ ਛੋਟੀ ਦੇਖੀ
ਉਹ ਲਿਆਉਣੇ ਅੰਦਰ ਚੱਕ ਕੇ, ਉਹ ਚੱਕ ਕੇ ਲਿਆਉਣ ਲੱਗੇ।
ਇਹ
ਹਾਂਜੀ
ਕੁੜੀ ਦੇਖੀ ਜੇ ਦੇਖੀ ਵਿੱਚੋਂ ਉਹ ਲਿਖਿਆ ਸੀ, ਉਹਨੂੰ ਕਹਿੰਦੀ ਚੱਲ ਗੱਡੀ ਦੇ ਵਿੱਚ ਬਹਿ ਜਾ।
ਆ ਉਹ ਦੇਖੋ ਕਿੱਦਾਂ ਬੈਠੇ ਦੋਨੋਂ ਜਣੇ।
ਬਸ ਚੱਲੇ ਆ ਮਾੜਾ ਜਿਹਾ ਭਾਈ ਕੋਲ।
ਗਾਇਸ ਅਸੀਂ
ਦੇਖੋ ਆ ਕੇ ਕੁੜੀ ਕਿੱਦਾਂ ਦੌੜੀ ਆਉਂਦੀ ਅੰਦਰੋਂ ਗੱਡੀ 'ਚ ਬਹਿਣ ਨੂੰ, ਦੌੜੀ ਆਈ ਹੈ। ਵੀ ਨੰਨੂ ਨੂੰ ਪਤਾ ਕਹਿੰਦੀ ਕਹਿੰਦੀ ਉੱਠ ਦੋਨੋਂ ਗੱਡੀ ਚੱਲੀਏ।
ਹੂੰ
ਉਹ ਲੰਮਾ ਲਿਟਿਆ ਸੀ ਨਾ, ਉਹ ਠਾਲੇ, ਕਹਿੰਦੀ ਚੱਲ ਗੱਡੀ ਚੱਲੀ।
ਹੈਂ? ਹਾਂ
ਮੈਂ ਕਿਹਾ ਚੱਕ ਦੇ।
ਆ ਲੜਾ।
ਉਹ ਆ ਤੇ ਉਦੋਂ ਆਪ ਹੀ ਦੌੜੇ ਹੀ, ਉੱਠਿਆ ਨਹੀਂ ਉਹ, ਆਰ ਕੇ ਆਪ ਦੌੜਿਆ ਹੀ।
ਆਏ ਹਾਏ, ਕੁੜੀ ਨੂੰ ਇਹਦੇ ਕੱਪੜੇ ਲਾ ਦੋ। ਇੱਧਰ ਸਾਡਾ ਮਨਵੀਰ ਸੁੱਤਾ ਪਿਆ, ਸਨਵੀਰ ਵੀ ਦੇਖੋ, ਸਨਵੀਰ ਸਾਡਾ ਸੁੱਤਾ ਪਿਆ ਆ।
ਸਾਰੇ ਲਵੇੜ ਲੈ। ਇਹ ਠੀਕ ਨਹੀਂ ਅੱਜ, ਇਹ ਵੀ ਲਾ ਲਾ। ਆ ਦੇ ਮੁੰਡਾ
ਜਾ ਲਿਓ, ਮੈਂ ਉਹ ਲਿਓ ਕਿ ਮੈਂ ਲਿਆਣ ਕੇ ਦਵਾਂ ਡ੍ਰੌਪ?
ਲਈ ਆ, ਤੂੰ ਲੈ ਆ।
ਮੈਂ ਡ੍ਰੌਪ ਲੈ ਕੇ ਦਿੰਨੀ ਆ, ਦੋ ਮਿੰਟ ਜਾਣ ਦੋ ਇਹਨਾਂ ਨੂੰ, ਜਾ ਲੈਣ ਤਾਂ ਫਿਰ ਮੈਂ ਜਾਨੀ ਆ।
ਫਿਰ ਬਾਅਦ ਚ ਤੇਲ ਪਾਈ। ਉਹਦੇ ਨਾਲ ਦਾ ਲਿਆਈ ਜਿਹੜਾ ਪਿਆ।
ਮੈਂ ਮੈਂ ਮਨਵੀਰ ਨੂੰ ਮਾੜਾ ਸਤਾਉਣਾ ਆ, ਮੈਂ ਕਿਹਾ ਮੈਂ ਚੱਲੀ ਆ। ਉਹਦੇ ਹੌਲ ਪੈਂਦੇ ਪਏ। ਮੰਮੀ ਦੇਖਿਆ, ਦੇਖਿਆ ਉਹਦੇ ਕਿੱਦਾਂ ਹੌਲ ਪੈਂਦੇ ਵੀ ਪ੍ਰੀਤੀ ਚੱਲੀ ਦੇਖ।
ਆਹੋ ਹਾਂ, ਕਹਿੰਦਾ ਮੇਰੇ ਫਟਾਫਟ ਬੂਟ ਪਾ।
ਵੀ ਮੈਨੂੰ ਅੱਜ ਮੈਨੂੰ ਕਹਿੰਦਾ ਮੇਰਾ ਬੂਟ ਪਾ ਦੇ।
ਮੈਂ ਕਿਹਾ ਤੂੰ ਤਾਂ ਗੰਦਾ ਵਾ। ਇਹ ਭੱਜਿਆ ਹੀ ਆਈ ਅੰਦਰੋਂ, ਮੈਨੂੰ ਲਿਟੇ, ਇਹਨੂੰ ਕਹਿੰਦੇ ਚੱਲ ਗੱਡੀ ਚਲੀਏ, ਤਾਂ ਉੱਠ ਅਵੇ ਰੋ ਨਾ। ਹਾਏ ਹਾਏ ਨਿਆਣਿਆਂ ਨੂੰ ਉਹ।
ਆਹੋ, ਆਹ ਦੇਖੋ ਕਿੱਦਾਂ ਬੂਟ ਪਾਉਣ ਦੇ ਆ, ਦੇਖੋ।
ਇਹਨੂੰ ਪੈ ਗਈ ਕਾਹਲੀ ਪਾਪਾ ਦੇ ਨਾਲ ਜਾਣ ਦੀ। ਪਾਪਾ ਥੋੜੀ ਲੈ ਕੇ ਚੱਲੇ ਪੁੱਤ।
ਆਹ
ਆ ਜਾ, ਉੱਥੇ ਪਾ ਦੇਵਾਂ।
ਵਿਕਰਮ ਹੈ ਉਹਦੇ ਮਨਵੀਰ ਦੇ ਹਾਲ ਦੇ ਕਿੱਦਾਂ ਪੈਂਦੇ ਦੇਖਿਓ।
ਆ ਜਾ, ਆ ਜਾ, ਆ ਜਾ।
ਐਵੇਂ ਹੀ ਉੱਦਾਂ ਹੀ ਇਹ ਐਵੇਂ ਹੀ, ਮੈਨੂੰ ਨਹੀਂ ਪਸੰਦ, ਖਿੱਚਦਾ ਬਹੁਤ ਆ ਇਹ।
ਮਨ ਉਹ ਪਤਾ ਕੀ ਕਰਨ ਡਿਆ ਕਿ ਪ੍ਰੀਤੀ ਚੱਲੀ ਆ, ਉਹ ਤਿਆਰ ਕਰਨ
ਹਾਂ, ਮੈਨੂੰ ਪਤਾ ਵੀ ਮੈਂ ਅਸੀਂ ਰਹਿ ਗਏ ਇਕੱਲੇ।
ਚੱਲੀਏ ਭਾਜੀ। ਹੁੰਦਾ ਬੈਠਾ ਦੇਖੋ ਪਾਗਲ। ਇਹਨੂੰ ਨਵਾਉਣਾ ਹਜੇ ਮੈਂ, ਇਹਨੂੰ ਨਵਾਉਣਾ ਮੈਂ ਕਿਹਾ ਹਜੇ ਮੈਂ। ਚੱਲੀਏ? ਚ- ਮੈਂ ਗੱਡੀ ਚਲਾਉਂਗੀ, ਠੀਕ ਆ?
ਕੀ ਕਰਦੀ ਪਈ ਆ? ਕੱਪੜੇ ਆ ਦੇਖੀ ਆ ਤੂੰ।
ਪਹਿਲੀ ਚੀਜ਼ੀ ਲੈ ਕੇ ਆਂਦਾ। ਬਾਏ ਬਾਏ। ਉਹ ਦੇਖੋ ਬੈਠਾ ਉਹ
ਪਾਣੀ ਡੋਲਿਆ ਰੱਖੀ ਮੈਂ ਚੰਗਾ ਕਰਕੇ ਇੱਥੋਂ। ਜੰਜ ਨਾਲ ਮਾਰਨਾ ਨਹੀਂ, ਪਾਣੀ ਮਾਰ।
ਬਾਏ। ਹਾਂਜੀ ਜੀ, ਗ- ਮੈਂ ਆਈ ਸੀਗੀ ਸਨਵੀਰ ਦੀ ਮੈਡੀਸਨ ਲੈਣ ਲਈ ਤੇ ਇਹਦਾ ਡ੍ਰੌਪ ਲਿਆਉਣਾ ਸੀਗਾ, ਕਿਉਂਕਿ ਇਹਦੀਆਂ ਨਾ ਥੋੜ੍ਹੀਆਂ ਅੱਖਾਂ ਬਹੁਤ ਜ਼ਿਆਦੀਆਂ ਖਰਾਬ ਹੋਣ ਲੱਗ ਗਈਆਂ, ਇਸ ਕਰਕੇ ਮੈਂ ਡ੍ਰੌਪ ਲੈਣ ਆਈ ਹਾਂ। ਗਾਈਸ, ਮੇਰੇ ਫੇਸ ਨੂੰ ਇਗਨੋਰ ਕਰਿਓ ਕਿਉਂਕਿ ਬਹੁਤ ਹੀ ਕਾਲਾ ਆ ਰਿਹਾ ਆ, ਬਹੁਤ ਹੀ ਕਾਲਾ ਸ਼ੋ ਹੋ ਰਿਹਾ ਆ ਗਾਈਸ ਫੇਸ ਮੇਰਾ। ਤੇ ਮੈਂ ਇੱਥੇ ਕਲੀਨਿਕ ਤੇ ਬੈਠੀ ਹੋਈ ਹਾਂ, ਭਾਜੀ ਹੁਣਾਂ ਦੀ ਵੇਟ ਕਰਦੀ ਪਈ ਹਾਂ ਕਿੰਨੇ ਟਾਈਮ ਤੱਕ ਆਉਣਗੇ ਤੇ ਫਿਰ ਆਪਾਂ ਮੈਡੀਸਨ ਲੈ ਕੇ ਘਰੇ ਪਹੁੰਚ ਜਾਣਾ ਆ। ਘਰੇ ਜਾ ਕੇ ਫਿਰ ਕੰਮ ਸਾਡਾ ਇੰਨਾ ਕੁ ਜ਼ਿਆਦਾ ਪਿਆ ਹੋਇਆ ਨਾ, ਸਾਨੂੰ ਪਤਾ ਬਹੁਤ ਜ਼ਿਆਦਾ ਕੰਮ ਪਿਆ ਹੋਇਆ। ਸਵੇਰੇ ਇੱਕ ਵਜੇ ਉੱਠੇ ਆ ਸਾਰੇ ਜਣੇ ਤੇ ਹੁਣ ਅਸੀਂ ਚੱਲ ਜਾਣਾ ਘਰੇ, ਘਰੇ ਜਾ ਕੇ ਕੰਮ ਕਰਨਾ ਜੀ। ਗਾਇਸ, ਮੈਂ ਆ ਚੁੱਕੀ ਹਾਂ ਬੇਬੀ ਦਾ ਡ੍ਰੌਪ ਲੈ ਕੇ ਤੇ ਉਹਦੇ ਨਾਲ ਦਾ ਡ੍ਰੌਪ ਆਪਾਂ ਨੂੰ ਮਿਲਿਆ ਨਹੀਂ ਸੀਗਾ ਤੇ ਇਸ ਕਰਕੇ ਮੈਂ ਆਹ ਡ੍ਰੌਪ ਲੈ ਆਈ, ਕਿਉਂਕਿ ਕਹਿੰਦੇ ਕਿ ਇਹ ਵੀ ਵਧੀਆ ਆ ਡ੍ਰੌਪ, ਇਹ ਅੱਖਾਂ 'ਚ ਪਾਓ, ਇਹ ਵੀ ਵਧੀਆ ਆ। ਸੋ ਮੈਂ ਆਹ ਡ੍ਰੌਪ ਲੈ ਆਈ ਹਾਂ ਤੇ ਟਾਈਮ ਮੈਨੂੰ ਬਹੁਤ ਜ਼ਿਆਦਾ ਲੱਗ ਗਿਆ ਕਿਉਂਕਿ ਭਾਜੀ ਹੁਣੀ ਹੈ ਨਹੀਂ ਸੀ ਉੱਥੇ।
ਦੇਖ ਨਾ ਇਹਨੇ ਮੁੰਡੇ ਤੇ ਮਿੱਟੀ ਕਿੱਦਾਂ ਪਾਈ ਆ।
ਗਾਇਸ, ਆਪਣਾ ਹੋ ਚੁੱਕਿਆ ਜੀ ਕੰਮ। ਓ ਮਾਈ ਗॉड, ਮੇਰਾ ਫੋਨ ਲੱਗਾ ਸੀਗਾ ਡਿੱਗਣ। ਸੋ ਆਪਣਾ ਜੀ ਕੰਮ ਹੋ ਚੁੱਕਿਆ ਤੇ ਲਾਈਟ ਦੇ ਵਿੱਚ ਦੇਖੋ ਕਿੰਨਾ ਜ਼ਿਆਦਾ ਸੋਹਣਾ ਵਲੌਗ ਬਣ ਰਿਹਾ ਹੈ, ਦੇਖ ਸਕਦੇ ਹੋ ਤੁਸੀਂ। ਤੇ ਅਸੀਂ ਅੱਜ ਅੱਜ ਅੱਗ ਸੇਕਣੀ ਆ ਤੇ ਅੱਗ ਸੇਕਦੇ ਆ ਤੇ ਨਿਆਣੇ ਸਾਡੇ ਜਿਹੜੇ ਆ ਸੌਂ ਚੁੱਕੇ ਨੇ। ਤੇ ਇਧਰੋਂ ਮੰਮਾ, ਓਏ ਹੋਏ, ਮੰਮਾ ਵਿਚਾਰੀ ਮੁੰਡਾ ਚੱਕ ਕੇ ਲੱਗੀ ਲਿਆਉਣ।
ਠੰਡ ਆ।
ਆ ਸਾਡਾ ਸੌਂ ਗਿਆ ਆ ਭੱਲਾ ਸਾਡਾ, ਪਹਿਲਾਂ ਲੋਂਦਾ ਆ, ਫਿਰ ਆਪਣੀਆਂ ਜਿਹੜੀਆਂ ਕਿਸ਼ੀਆਂ ਮੱਛੀਆਂ ਲੱਗੀਆਂ ਇਹਦੇ ਜਿਹੜੀਆਂ ਗੰਦੇ ਦੇ, ਦੇਖੋ ਕਿੰਨਾ ਜ਼ਿਆਦਾ ਗੰਦਾ ਬਣਿਆ ਪਿਆ ਇਹ। ਚੱਲ ਹੁਣ ਸੌਂ ਗਿਆ ਵਿਚਾਰਾ। ਤੇ ਮੰਮਾ ਇੱਧਰ ਛੋਟੇ ਨੂੰ ਦੇਖਦੇ ਪਏ ਆ ਤੇ ਮੈਂ ਆਪਣਾ ਕੰਮ ਕਰ ਲਵਾਂ। ਸੋ ਹੋ ਜਾਈਏ ਫ੍ਰੀ ਫਰੂ। ਚਲੋ ਜੀ, ਜੀ ਗਾਇਸ, ਆਪਣੇ ਚੱਲ ਚੁੱਕੀ ਆ ਜੀ ਲਾਈਟ। ਲਾਈਟ ਦਾ ਕਰਕੇ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਆ। ਲਾਈਟ ਚਲ ਗਈ ਆ ਤੇ ਮੰਮਾ ਲੈਣ ਗਏ ਹੋਏ ਨੇ ਦੁੱਧ ਵਗੈਰਾ, ਤੇ ਮੈਂ ਆਪਣੇ ਕੱਪੜੇ ਆ ਜੋ ਵੀ ਰੱਖ ਲਵਾਂ। ਸੋ ਵਿਕਰਮ ਹੁਣੀ ਵੀ ਆ ਜਾਣ ਟਾਈਮ ਦੇ ਨਾਲ ਘਰੇ। ਤੇ ਇਹ ਹਨੇਰਾ ਬਹੁਤ ਜ਼ਿਆਦਾ ਹੋ ਚੁੱਕਿਆ ਆ ਗਾਇਸ। ਤੇ ਸਾਡਾ ਸੰਵੀਰ ਜਿਹੜਾ ਆ ਦੁੱਧ ਤੋਂ ਭੁੱਖਾ ਆ, ਇਹਨੂੰ ਦੁੱਧ ਦੀ ਭੁੱਖ ਲੱਗ ਗਈ ਆ। ਆ ਲੱਗੀ ਲੱਗੀ, ਦੁੱਧ ਪਾ ਕੇ ਦੇ, ਦੁੱਧ ਪਾ ਕੇ ਦੇਣੀ, ਠੀਕ ਆ? ਦੇਣੀ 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 ਦੇਣੀ, ਦੁੱਧ ਪਾ ਕੇ ਦੇਣੀ, ਠੀਕ ਆ? ਸੰਵੀਰ ਨੂੰ ਦੇਣਾ ਦੁੱਧ ਬਣਾ ਕੇ। ਦੀਦੀ ਉਹਨਾਂ ਨੇ ਪਾਣੀ ਬਾਲ ਲਿਆ ਆਪਣੇ ਲਈ ਗਰਮ, ਤੇ ਇਹਨਾਂ ਨੇ ਨਹਾਉਣਾ ਆ ਸਾਰਿਆਂ ਨੇ। ਤੇ ਸੰਵੀਰ ਨੂੰ ਦੁੱਧ ਬਣਾ ਦਈਏ, ਪਾਣੀ ਜਿਹੜਾ ਗਰਮ ਜਿਹਾ ਹੀ ਆ। ਇਹ ਆਪਾਂ ਬੋਤਲ 'ਚ ਪਾ ਲੈਂਦੇ ਆ ਕਿ ਜਿਹੜਾ ਠੰਡਾ ਨਾ ਹੋਵੇ। ਸੋ ਪਹਿਲਾਂ ਆਪਾਂ ਬੋਟਲ 'ਚ ਪਾ ਲਈਏ ਇਹ ਵਾਲੀ 'ਚ। ਇਹਦੇ 'ਚ ਆਪਾਂ ਸੰਵੀਰ ਦਾ ਦੁੱਧ ਗਰਮ ਕਰੀਦਾ ਆ। ਤੇ ਹੁਣ ਪਹਿਲਾਂ ਆਪਾਂ ਕਰ ਲਈਏ ਕੰਮ, ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਆ ਦੇਖੋ ਜੀ ਸਾਡਾ ਕਾਲੂ, ਕਾਲੂ ਕਾਲੂ ਦੇਖੋ ਕਿੱਦਾਂ ਲੰਮੇ ਪਿਆ ਆ ਗਾਇਸ। ਹਾਂਜੀ, ਇਹਨੂੰ ਨੋਜੀਆਂ ਲੱਗੀਆਂ ਗਾਇਸ, ਨੰਨੂ ਨੂੰ ਨੋਜੀਆਂ ਲੱਗ ਚੁੱਕੀਆਂ ਆ ਗਾਇਸ। ਸੰਵੀਰ, ਨੋਜੀਆਂ ਲੱਗ ਗਈਆਂ ਤੁਹਾਨੂੰ? ਹਾਂਜੀ, ਸੰਵੀਰ ਸਾਡੇ ਨੂੰ ਨੋਜੀਆਂ ਲੱਗ ਗਈਆਂ ਆ ਗਾਇਸ। ਤੇ ਸੰਵੀਰ ਹੁਣ ਸਾਡਾ ਖੇਡਦਾ ਪਿਆ ਆ। ਅਸੀਂ ਇਹਨਾਂ ਨਾਲ ਖੇਡੀਆਂ ਖੇਡੀਆਂ ਕਰਾਂਗੇ। ਕਿੰਨੀਆਂ ਖੇਡੀਆਂ ਕਰੋਗੇ ਤੁਸੀਂ? ਆ ਦੇਖੋ ਕਿੱਦਾਂ ਹੱਸਦਾ। ਕਿੰਨੀਆਂ ਕਿੰਨੀਆਂ ਖੇਡੀਆਂ ਕਰੋਗੇ ਤੁਸੀਂ? ਹਾਂਜੀ, ਕਿੰਨੀਆਂ ਕਿੰਨੀਆਂ ਖੇਡੀਆਂ ਕਰਨੀਆਂ? ਇਧਰੋਂ ਭੈਣ ਹੁਣੀ ਤਿਆਰ ਹੋਣ ਦੇ ਨੇ, ਤਿਆਰੀ ਸ਼ਿਆਰੀ ਚੱਲ ਰਹੀ ਹੈ ਇੱਧਰ, ਤੇ ਇੱਧਰੋਂ ਤਿਆਰੀਆਂ ਵਿਆਰੀਆਂ ਹੋ ਰਹੀਆਂ। ਤੇ ਇੱਧਰ ਮੇਰਾ ਕੈਮਰਾ ਵੀ ਜਿਹੜਾ ਉਹ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕਿਆ ਗਾਇਸ। ਤਾਂ ਦੇਖ ਲਓ ਜੀ, ਸੰਵੀਰ ਸਾਡਾ ਲੰਮੇ ਪਿਆ ਆ ਬਾਹਰ ਠੰਡੀਆਂ ਠੰਡੀਆਂ, ਕਹਿੰਦਾ ਬਹੁਤ ਜ਼ਿਆਦੀਆਂ ਤੇ ਮੈਨੂੰ ਅੰਦਰ ਲੰਮੇ ਪਾ ਦਿਓ। ਇਹਨੂੰ ਹੁਣ ਮੈਂ ਘੁਮਾ ਕੇ ਲੈ ਕੇ ਆਈ ਆ। ਤੇ ਸਵੇਰ ਨੂੰ ਤੜਕੇ ਮੰਮਾ ਨੂੰ ਕਹਿ ਦਿੰਦਾ ਕਿ ਮੈਨੂੰ ਇਹ ਚੱਕ ਕੇ ਲੈ ਜਾਓ, ਤਾਂ ਵੀ ਮੈਂ ਬਾਹਰ ਜਾਣਾ ਆ। ਮੈਂ ਕਿਹਾ ਸੰਵੀਰ ਕਹਿ ਦਿੰਦਾ ਤੜਕੇ ਵੀ ਮੈਨੂੰ ਬਾਹਰ ਲੈ ਜਾਓ ਤੇ ਵੀ ਮੈਂ ਬਾਹਰ ਜਾਣਾ ਆ, ਮੈਨੂੰ ਧੁੱਪ ਦਿਖਾ ਦਿਓ ਬਸ। ਇਦਾਂ ਕਰਦਾ ਹੈ। ਹੋਰ ਅਰੇ ਗੁਗੜੂ ਸ਼ੁਗੜੂ ਲੰਮੇ ਪਿਆ ਹੋਇਆ ਗਾਇਸ। ਤੇ ਇਹਨੇ ਹੁਣ ਸਾਡੇ ਤੋਂ ਕੁੱਟ ਖਾਣੀ ਆ ਜੇ ਸਾਨੂੰ ਜ਼ਿਆਦਾ ਤੰਗ ਕੀਤਾ। ਜੇ ਤੁਸੀਂ ਜ਼ਿਆਦਾ ਤੰਗ ਕੀਤਾ, ਤੁਸੀਂ ਸਾਡੇ ਤੋਂ ਖਾਓਗੇ ਜੀ ਕੁੱਟ। ਕੁੱਟ ਖਾਓਗੇ ਜੀ, ਕੁੱਟ ਖਾਓਗੇ। ਦੇਖਿਓ ਹੱਸਦਾ। ਹਾਂਜੀ, ਤੁਸੀਂ ਸਾਡੇ ਤੋਂ ਖਾਓਗੇ ਕੁੱਟ। ਹੱਸੂਗਾ, ਹੱਸਦਾ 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 ਹੱਸਦਾ। ਆਪਣਾ ਨੱਕੀ ਨੱਕੀ ਕਿੰਨੀ ਵਾਰੀ ਸਾਫ਼ ਕਰਾਉਣੀ ਆ ਤੁਸੀਂ, ਹੈ? ਜਿਹੜੇ ਤੁਸੀਂ ਬਾਰ-ਬਾਰ ਗੰਦੇ ਗੰਦੇ ਕਰ ਲੈਂਦੀਆਂ ਆ, ਨੱਕੀਆਂ ਆਪਣੀਆਂ ਗੰਦੀਆਂ ਕਰਾ ਲੈਂਦੇ ਹੋ। ਹਾਂ ਦੇਖੋ ਹੱਸਦਾ ਹੱਸਦਾ ਹੱਸਦਾ। ਕੈਮਰੇ ਵੱਲ, ਕੈਮਰੇ ਜਦੋਂ ਕਰਦੀ ਉਦੋਂ ਨਹੀਂ ਹੱਸਦਾ। ਹਾਂਜੀ, ਹਾਂਜੀ ਹਾਂਜੀ, ਗਿੜ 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 ਗਿੜ। ਓਏ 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 ਓਏ, ਖੇਡੀਆਂ ਕਰਨੀਆਂ, ਖੇਡੀਆਂ ਕਰਨੀਆਂ ਤੁਸੀਂ, ਕਿੰਨੀਆਂ ਸਾਰੀਆਂ ਖੇਡੀਆਂ ਕਰਨੀਆਂ ਆ ਕਿੰਨੀਆਂ। ਦੇਖੋ ਜੀ, ਕਿੰਨੇ ਸੋਹਣੇ ਵਾਹਿਗੁਰੂ ਨੇ ਜੀ ਦਿੱਤੇ ਆ। ਦੇਖੋ ਨਾ ਕਿੰਨੇ ਕਿੰਨੇ ਪਿਆਰੇ ਆ, ਉਹਨਾਂ ਨਾਲ ਕਿੰਨੀਆਂ ਰੌਣਕਾਂ ਆ। ਹੁਣ ਸਾਰਾ ਦਿਨ ਅਸੀਂ ਇਹਨਾਂ ਦੇ ਵਿੱਚ ਆਰੇ ਲੱਗੇ ਰਹੀਦਾ ਆ, ਮਨਵੀਰ ਦੇ ਤੇ ਸੰਵੀਰ ਦੇ ਆਰੇ ਲੱਗੇ ਰਹੀਦਾ। ਨਹੀਂ ਤਾਂ ਘਰ 'ਚ ਬੰਦੇ ਦਾ ਦਿਲ ਨਹੀਂ ਲੱਗਦਾ ਹੁੰਦਾ ਆਪਣਾ ਨਾ। ਦਿਲ ਖੇਡਦੇ ਰਹਿੰਦੇ ਆ, ਦੇਖ ਲਓ ਕਿੰਨੇ ਪਿਆਰੇ ਲੱਗਦੇ ਆ, ਹਨਾ ਸੰਵੀਰ? ਕੱਲ੍ਹ ਵਿਆਹ ਦੇਖਿਆ ਅਸੀਂ, ਵਿਆਹ ਦੇਖ ਕੇ ਆਏ ਸੀ ਤੇ ਬੜਾ ਮਜ਼ਾ ਆਇਆ ਸਾਨੂੰ ਵਿਆਹ ਵੇਖ ਕੇ, ਤੇ ਅੱਜ ਥੱਕ ਹੋ ਗਿਆ ਸੀ ਬਹੁਤ ਹੀ ਜ਼ਿਆਦਾ। ਤੇ ਇੱਧਰੋਂ ਸਾਡਾ ਸੰਵੀਰ ਜਿਹੜਾ ਆ, ਇਹ ਵੀ ਗੰਦਾ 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 ਥੱਕਿਆ, ਇਹ ਵੀ ਗੰਦਾ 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 ਥੱਕਿਆ, ਇਹ ਵੀ ਗੰਦਾ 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 ਥੱਕਿਆ। ਇਹਨੇ ਭੰਗੜੇ ਬਹੁਤ ਹੀ ਜ਼ਿਆਦਾ ਪਾਏ ਸੀ ਜੀ। ਹਾਂਜੀ ਜੀ, ਤੁਸੀਂ ਭੰਗੜੇ ਬਹੁਤ ਹੀ ਜ਼ਿਆਦਾ ਪਾਏ ਸੀ। ਬੋਲੋ ਵਾਹਿਗੁਰੂ, ਮੈਨੂੰ ਬੋਲੋ ਵਾਹਿਗੁਰੂ, ਮੈਨੂੰ ਬੋਲੋ ਵਾਹਿਗੁਰੂ, ਸੰਵੀਰ ਬੋਲੋ ਵਾਹਿਗੁਰੂ। ਹਾਂਜੀ ਹਾਂਜੀ ਹਾਂਜੀ, ਬੋਲੋ ਬੋਲੋ ਵਾਹਿਗੁਰੂ। ਹਾਂ ਦੇਖਿਆ, ਵਾਹਿਗੁਰੂ ਬੋਲੋ, ਵਾਹਿਗੁਰੂ ਮੈਨੂੰ ਬੋਲੋ, ਵਾਹਿਗੁਰੂ ਬੋਲੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖਿਆ, ਕਹਿੰਦਾ ਵਾਹਿਗੁਰੂ, ਬੋ ਬੋਲਦਾ ਵਾਹਿਗੁਰੂ ਬੋਲਦਾ, ਵਾਹਿਗੁਰੂ ਬੋਲੋ, ਵਾਹਿਗੁਰੂ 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 ਬੋਲੋ, ਵਾਹਿਗੁਰੂ ਬੋਲੋ, ਵਾਹਿਗੁਰੂ। ਦੇਖੋ ਇਹ ਕਿੰਨਾ ਸੋਹਣਾ ਲੱਗਦਾ, ਕਿਊਟ ਕਿਊਟ ਪਤਾ, ਕਿਊਟ ਕਿਊਟ ਪਤਾ, ਕਿਊਟ ਕਿਊਟ ਪੋਟਾ। ਸੋ ਗਾਇਸ, ਕੀ ਹੋਇਆ?
ਪੋਟੀ ਕੀਤੀ ਹੈ ਕਹਿੰਦੀ ਪੋਟੀ, ਮੈਂ ਕਿਹਾ ਚੱਕਦੀ ਆ।
ਅੱਛਾ, ਆਹ ਦੇਖੋ ਮੰਮੀ ਮੇਰੀ ਦਾ ਵਾਲ ਕੁੰਡਲ ਪਏ ਵਾਲ।
ਕੁ- ਕੁੰਡਲ ਵਲਗਾਰੀ।
ਮੰਮੀ ਨੇ ਕਰਲ ਪਵਾਏ ਆ।
ਕਿਆ ਕਰਾਂ ਮੈਂ, ਹੈ ਨਹੀਂ ਹੈ ਹੀ ਹੁਣ ਕੁੰਡਲ ਤਾਂ।
ਆਹ ਦੇਖ ਲਓ ਇੱਧਰ ਆ ਕਰਲਿੰਗ ਵਾਲਾ।
ਤੇਰੇ ਕਿੱਦਾਂ, ਤੇਰੇ ਵੀ ਵਾਲ ਕੁੰਡਲ ਵਾ ਹੈ ਕੁੰਡੂ ਆ?
ਮੰਮੀ ਇੱਧਰ ਖੜਾਉਂਦੇ। ਮੰਮਾ, ਵਾਲ ਤਾਂ ਪਿੱਛੇ ਕਰੋ ਕੰਨਾਂ ਤੋਂ।
ਇਹ ਆ ਬਾਹਰ ਨਹੀਂ ਆਉਂਦੇ ਰਹਿੰਦੇ ਆ।
ਉਹ ਲੈ ਫੇਰ ਆ ਗਏ, ਦੇਖਿਓ।
ਮੈਂ ਉਹੀ ਤੈਨੂੰ ਦੱਸਦੀ, ਇਹ ਜਿੰਨੇ ਮਰਜ਼ੀ ਤੇ ਪਿੱਛੇ ਨੂੰ ਲੈ ਜਾ ਫੇਰ ਆ।
ਆਹ ਦੇਖੋ ਦੀ ਹੁਣਾਂ ਦੇ ਕੱਪੜੇ ਸਾਰੇ।
ਚੱਲ ਆ ਜਾ।
ਇੱਧਰ ਭੈਣ ਉਹਨਾਂ ਨੇ ਬਾਕੀ ਕੱਪੜੇ ਇੱਧਰ ਰੱਖਤੇ ਆ।
ਲਿਫਾਫਾ ਹੋਰ ਵੀ।
ਹਾਂਜੀ ਜੀ, ਸੋਹਣਿਓ ਜੀ, ਸੋਹਣਿਓ ਜੀ, ਸੋਹਣਿਓ। ਹਾਂਜੀ ਹਾਂਜੀ ਗਾਇਸ, ਸਾਡਾ ਸਨਵੀਰ ਦੇਖੋ ਕਿੱਦਾਂ ਲੰਮੇ ਪਿਆ ਹੋਇਆ ਆ। ਇੱਧਰ ਮੰਮਾ ਲੈ ਕੇ ਚੱਲੇ ਆ ਸਾਰਾ ਸਮਾਨ ਰੋਟੀ ਪਾਣੀ ਦਾ, ਤੇ ਦੀਦੀ ਉੱਧਰ ਕੁੜੀ ਨੂੰ ਨਵਾਉਂਦਾ ਆ, ਛੋਟੀ ਵੱਡੀ ਨੂੰ। ਇਹਨਾਂ ਨੇ ਨਾ ਮਿੱਟੀ 'ਚ ਖੇਡ ਖੇਡ ਕੇ ਆਪਣਾ ਬੁਰਾ ਹਾਲ ਕੀਤਾ ਹੋਇਆ ਆ।
ਹੈ ਪ੍ਰੀਤੀ, ਉਹਦਾ ਜੇ ਬਾਹਰ ਲੋਕ ਹੈਗੀ ਆ ਮਾੜੀ ਮੋਟੀ।
ਤੇ ਹਾਂਜੀ ਮੰਮਾ। ਅੱਛਾ ਹਾਂਜੀ, ਆਏ ਹਾਏ ਆਏ ਹਾਏ ਆਏ ਹਾਏ, ਕਹਿੰਦਾ ਮੇਰੇ ਵੱਲ ਨੂੰ ਹੀ ਲੋ ਰੱਖ ਕਹਿੰਦਾ ਹੈ ਮਾਂ। ਆ ਮੰਮੀ ਕੀ ਕਹਿੰਦਾ? ਮੇਰੇ ਵੱਲ ਨੂੰ ਕਹਿੰਦਾ ਲੋ ਰੱਖ। ਮੰਮੀ ਨੇ ਉੱਥੇ ਹੈ
ਇਹ ਨੇਰੇ ਕਰਦਾ ਹਨੇਰਾ।
ਹਨੇਰੇ 'ਚ ਕਰਦਾ ਜ਼ਿਆਦਾ ਨਾ। ਹਾਂਜੀ, ਆਪਣੇ ਲਾਈਟ ਹੈ ਨਹੀਂ ਬੁੱਗੇ, ਲਾਈਟ ਨਹੀਂ ਹੈਗੀ ਬੁੱਗੇ, ਬੁੱਗੇ ਆਪਣੇ ਲਾਈਟ ਚੱਲ ਚੁੱਕੀ ਆ। ਹਾਂਜੀ, ਹਾਂ ਖੇਡੀਆਂ ਕਰਦੇ। ਇਧਰੋਂ ਮੰਮਾ ਸਮਾਨ ਲੈ ਕੇ ਚੱਲੇ ਆ ਬਾਹਰ ਲਈ, ਤੇ ਆਪਾਂ ਬਣਾਉਣੀ ਆ ਚੁੱਲ੍ਹੇ ਤੇ ਰੋਟੀ, ਕਿਉਂਕਿ ਸਾਡੇ ਘਰੇ ਲਾਈਟ ਚਲ ਗਈ ਆ ਤੇ ਉਹਦਾ ਕਰਕੇ ਆਪਾਂ ਇੰਡਕਸ਼ਨ ਬੋਰਡ ਤੇ ਰੋਟੀ ਬਣਾਈ ਦੀ ਆ। ਤੇ ਹੁਣ ਆਪਾਂ ਸਿਲੰਡਰ ਭਰਾਇਆ ਸੀਗਾ, ਥੋੜਾ ਕੁ ਟਾਈਮ ਹੋ ਗਿਆ ਸਿਲੰਡਰ ਭਰਾਇਆ, ਉਹ ਸਿਲੰਡਰ ਖਤਮ ਹੋ ਗਿਆ। ਸਿਲੰਡਰ ਕਿੱਦਾਂ ਪੰਦਰਾਂ ਦਿਨਾਂ ਦੇ ਵਿੱਚ ਉਹ ਪਤਾ ਨਹੀਂ ਕੀ ਅਸੀਂ ਲਿਆ ਸੀਗਾ, ਉਹ ਜਿਹੜੇ ਇੱਦਾਂ ਗੱਡੀਆਂ 'ਚ ਆਉਂਦੇ ਉਹਨਾਂ ਤੋਂ ਸਿਲੰਡਰ ਲਿਆ ਸੀ, ਉਹ ਖਤਮ ਹੋ ਗਿਆ। ਆਪਾਂ ਹੁਣ ਫੇਰ ਬੁੱਕ ਕਰਵਾਇਆ ਆ, ਉਹ ਆ ਜਾਣਾ ਇੱਕ ਦੋ ਦਿਨਾਂ ਤੱਕ ਫੇਰ। ਤੇ ਬਾਬਾ ਭਲੀ ਕਰੇ। ਅਸੀਂ ਲੱਗੇ ਆ ਚੁੱਲ੍ਹੇ ਤੇ ਰੋਟੀ ਬਣਾਉਣ। ਚੁੱਲ੍ਹੇ ਤੇ ਰੋਟੀ ਬਣਾਵਾਂਗੇ ਜੀ, ਰੋਟੀ ਬਣਾਵਾਂਗੇ। ਹਾਂ, ਆ ਕੀ ਕਰਦਾ।
ਲੋ ਬਈ।
ਜੀ ਆਪਾਂ ਬੈਠੇ ਆ ਜੀ ਰੋਟੀ ਬਣਾਉਣ ਲਈ ਆ, ਦੇਖ ਸਕਦੇ ਹੋ ਤੁਸੀਂ ਰੋਟੀ ਬਣਦੀ ਪਈ। ਇੱਧਰ ਸੰਵੀਰ ਜਿਹੜਾ ਸਾਡਾ ਦੇਖੋ ਕਿੱਡਾ ਮੁਸ਼ਕਲ, ਪਹਿਲਾਂ ਮੇਰੇ ਵੱਲ ਦੇਖਦਾ ਸੀ, ਹੁਣ ਨੀਚੇ ਨੂੰ ਕਰ ਲਈ ਧੌਣ। ਦੇਖੋ ਹੁਣ ਤੇ ਅੱਖਾਂ ਨੀਚੇ ਨੂੰ ਕਰ ਲਈਆਂ ਮੁੰਡੇ ਨੇ।
ਹਾਂ,
ਨੀਂਦ ਆਈ ਹੈ, ਦੇਖੋ ਨੀਂਦ ਆਈ, ਜਾਣ ਕੇ ਨਖਰੇ ਇੰਨੇ ਕਰਦਾ, ਇੰਨੇ ਨਖਰੇ।
ਸੌਣਾ
ਅੰਕਲ ਜੀ ਆਏ ਸੀਗੇ ਗੱਡੀ ਖਿਲਾਰਨ, ਤੇ ਲਾ ਗੱਡੀ ਦੀ ਆਵਾਜ਼ ਸੁਣ ਕੇ ਮਿੰਟ ਮਿੰਟ ਜਾਗ ਪਿਆ। ਉਹ ਦੇਖੋ ਡੋਡੋ ਕਿੱਦਾਂ ਜਾਂਦੇ ਆ, ਦੇਖੋ।
ਮੇਰਾ ਕਹਿੰਦਾ ਜੇ ਸੌਂਦਾ ਤਾਂ ਇਹਨੂੰ ਫੜਾ ਦੇ।
ਸੌਂਦਾ ਕਿੱਥੋਂ ਆ, ਫਿਰ ਉੱਠ ਜਾਂਦਾ ਵਾਰ-ਵਾਰ। ਮੈਂ ਕਿਹਾ ਤੁਸੀਂ ਆਪ ਬਣਾ ਲਓ ਇੰਨੀਆਂ, ਫਿਰ ਮੈਂ ਤੁਰਦੀ ਹਾਂ। ਸੁੱਕੀ ਜਾਂਦੀਆਂ ਰੋਟੀਆਂ।
ਕੀ ਚਾਹੀਦਾ ਨਾ।
ਹੂੰ, ਕੋਈ ਨਾ ਘੇ ਲਿਆਨੇ ਆ। ਹਾਂ ਪੁੱਤ, ਉੱਧਰ ਫਿਰ ਉਹਨਾਂ ਦੀਦੀ ਆਪਣੇ ਨਿਆਣਿਆਂ ਨੂੰ ਤਿਆਰ ਕਰਦੇ ਪਏ ਆ। ਉਹ ਨਿਆਣਿਆਂ ਨੂੰ ਨਵਾ ਕੇ ਹਟੇ ਸੀਗੇ। ਇੱਧਰ ਸਾਡੇ ਲਾਈਟ ਜਿਹੜੀ ਆ ਫੇਰ ਚੱਲ ਚੁੱਕੀ ਆ। ਆਈ ਸੀਗੀ ਥੋੜ੍ਹੇ ਟਾਈਮ ਲਈ, ਉਹ ਝਗਾਨੀ ਜੀ ਦੇ ਕੇ ਚਲ ਗਈ ਆ, ਕਹਿੰਦੀ ਮੈਂ ਆਉਂਦੀ ਆ ਫੇਰ ਦੁਬਾਰਾ, ਤੁਸੀਂ ਆਰਾਮ ਕਰੋ, ਤੁਸੀਂ ਰੋਟੀਆਂ ਰੋਟੀਆਂ ਬਣਾਓ। ਤੁਸੀਂ ਤਾਂ ਰੋਟੀਆਂ ਸਟਾਰਟ ਕਰਤੀਆਂ ਬਣਾਉਣੀਆਂ, ਸਾਨੂੰ ਲੱਗਾ ਸੀ ਤੁਸੀਂ ਅੰਦਰ ਬਣਾਉਣੀਆਂ। ਲਾਈਟ ਕਹਿੰਦੀ ਸਾਨੂੰ ਲੱਗਾ ਤੁਸੀਂ ਅੰਦਰ ਬਣਾਉਣੀਆਂ ਰੋਟੀਆਂ। ਗਾਇਸ।
ਸੌ ਗਿਆ ਆ।
ਮਾਲਕ ਦੇ ਵੀ ਪਾ ਦੀ ਢੋ ਲਾ ਕੇ ਕਰ ਦੇ।
ਹੂੰ ਇਹਨੂੰ ਪਾਉਣਾ ਪੈਣਾ ਲੰਮੇ। ਤੇ ਫਿਰ ਭੈਣ ਨੂੰ ਪਹਿਲਾਂ ਪੁੱਛ ਲਵਾਂ ਜਾਣਾ।
ਲਾ ਆ ਦੇ ਦੋ ਕੁ ਲੱਕੜ
ਆ ਲਓ ਲੱਕੜਾਂ।
ਪਤਲੀ
ਆਹੋ, ਆਪਾਂ ਨਾ ਲਿਆਉਣੇ ਆ, ਲਿਆਉਂਦੇ ਆ ਬਾਲਣ ਕਿਤੋਂ ਪੁੱਛ ਕੇ।
ਬਾਲਣ ਮੁੰਡ ਬਥੇਰੇ ਪਏ ਆਪਣੇ,
ਮੁੰਡ ਤਾਂ ਹੈਗੇ ਆ ਆਪਣੇ ਉੱਧਰ।
ਉਹ ਰਾਸੇ ਨਹੀਂ ਅਜੇ ਆਏ।
ਆਹੋ, ਉਹਨਾਂ ਤੋਂ ਕਟਵਾ ਲਈਏ ਨਾ।
ਹੂੰ, ਉਹਨਾਂ ਤੋਂ ਕੱਟਣਾ।
ਕਟਵਾ ਕੇ ਤਾਂ ਉਹ ਜਿਹੜੇ ਆਉਂਦੇ ਨੀ ਆ ਨਿੱਕੇ ਨਿੱਕੇ ਜਿਹੇ ਜਿਹੜੇ ਕੋਲੇ ਹੁੰਦੇ ਨਾ, ਕੋਲੇ ਵੀ ਸਹੀ ਹੁੰਦੇ ਆ।
ਹੂੰ,
ਕੋਲੇ ਮੰਮੀ, ਉਹ ਵੀ ਤਾਂ ਕੋਲੇ ਯਾਰ ਆਹੀ ਹੁੰਦੇ ਆ ਜਿਹੜੇ ਆਪਾਂ ਅੱਗ 'ਚ ਬਾਲੀ ਦੇ ਆ।
ਇਹ ਉਹ ਨਹੀਂ ਹੁੰਦੇ ਉਹਨਾਂ ਨੂੰ ਗੈਸ ਗੂਸ ਲਾਈ ਹੁੰਦੀ, ਕੁਛ ਹਿਸਾਬ ਕਿਤਾਬ ਹੁੰਦਾ, ਤੇਲ ਤੂਲ ਜਿਹਾ ਲਾਇਆ ਹੁੰਦਾ
ਹਾਂ, ਅੱਛਾ, ਠੀਕ ਆ। ਉਹ ਫੇਰ ਗੋਲੇ ਕੋਲੇ ਚੱਲਦੇ ਆ ਨਾ।
ਉਹਨੂੰ, ਉਹ ਹਿਸਾਬ ਕਿਤਾਬ ਜਿਹਾ ਬਣਾਉਂਦੇ ਆ।
ਨਹੀਂ, ਅਸੀਂ ਕਿਹਾ ਵੀ ਆਪਾਂ ਨੂੰ ਲੱਗਾ ਵੀ ਜਿਹੜੇ ਕੋਲੇ ਹੁੰਦੇ ਆ ਨਾ, ਸਾਨੂੰ ਲੱਗਾ ਜਿਹੜੇ ਉਹ ਕੋਲੇ ਇਦਾਂ ਹੁੰਦੇ ਆ ਵੀ ਉਹ ਉਹ ਜਿੱਦਾਂ ਆਪਾਂ ਇਹਦੇ ਚ ਅੱਗ 'ਚ ਬਾਲ ਕੇ ਕੱਢੀ ਦੇ, ਉਦਾਂ ਹੁੰਦੇ ਆ ਉਹ ਵੀ ਉਬਾਲਦੇ।
ਰੋਟੀਆਂ ਠੰਡੀਆਂ ਹੋ ਗਈਆਂ ਜਦ ਤੱਕ ਕਰੀ ਜਾਂਦੇ ਹਨਾ।
ਹਾਂ, ਮਿਲ ਜਾਣ ਕਹਿੰਦੀ ਆ ਭੈਣ ਨੂੰ। ਮੰਮੀ ਨੇ ਮੰਮੀ ਨੇ ਨਾਂ ਦੇਖੋ ਰੱਖਿਆ।
ਇੱਕ ਸੋਨਾ ਕਰ ਸੋਨਾ
ਭੈਣ ਦਾ ਨਾਮ ਫਿਉਣਾ ਭੈਣ ਆ।
ਇਹ ਬਿਊ
ਪੀਹੂ ਕਹਿੰਦਾ, ਪੀਹੂ ਪੀਹੂ ਗਏ ਵਿਊ।
ਬਿਊ
ਮੰਮੀ ਨੂੰ ਕੋਈ ਨਾਂ ਨਹੀਂ ਲੈਣਾ ਆਉਂਦਾ, ਹਾਏ ਰੱਬਾ। ਆ ਪੈਪ ਚ ਭਾਵੇਂ ਸੱਪ ਹੀ ਵੜ ਜਾਵੇ।
ਚੁੱਪ ਕਰ, ਪੈਰ ਚੱਕ ਲਾ ਉੱਤੋਂ। ਮਗਰੋਂ ਵੀ ਮਗਰੋਂ ਬੀਨਾ ਵਾਲੇ
ਉਹ ਚੁੱਪ ਕਰ ਕਹਿੰਦੇ। ਹਾਂ
ਮਗਰੋਂ ਬੀਨਾ ਵਾਲੇ ਲਿਆ ਕੇ ਜਿਹੜੇ ਆ ਨਾ, ਉਹ ਸੱਪ ਕੱਢਣ ਵਾਲੇ ਬੀਨਾ ਵਾਲੇ, ਉਹਨਾਂ ਨਾਲ ਉਹਨਾਂ ਨੂੰ ਲਿਆਉਣਾ ਪੈਣਾ ਤੇ ਪੈਪ ਚੋਂ ਵੀ ਨਿਕਲਣਾ।
ਹਾਂ ਹਾਂ, ਸਹੀ ਗੱਲ ਆ।
ਇਹ ਮਸ਼ੀਨ ਦੇ ਵੀ ਉੱਦਾਂ ਹੀ ਛੱਡੇ ਆ, ਮੈਂ ਤਾਂ ਚੱਕਦੀ ਨਹੀਂ, ਤੁਸੀਂ ਨਹੀਂ ਚੱਕਦੀਆਂ। ਜੇ ਇਸ ਜਿਹ 'ਚ ਵੀ ਪੈਪ ਪੂਪ ਚ ਵੜ ਗਿਆ ਨਾ, ਬੜਾ ਮੁਸ਼ਕਲ ਹੋ ਜਾਣਾ।
ਹਮ, ਲੈ ਮੰਮਾ ਕਿਹੜੇ ਕੱਪੜੇ ਧੋਤੇ ਬੁੱਗੇ?
ਨਹੀਂ, ਆਪ ਦੇਖ ਲਿਆ ਕਰੋ, ਤੁਹਾਨੂੰ ਪਤਾ, ਪ੍ਰਾਹੁਣਿਆਂ ਨੂੰ ਕੀ ਪਤਾ।
ਉਹ ਦੇਖੋ ਮੰਮੀ, ਬਾਜ ਮਾਰੀ, ਬਾਜ ਮਾਰੀ, ਬਾਜ ਮਾਰੀ। ਉਹ ਦੇਖ।
ਇੱਕ ਸੋਨਾ ਲੈ ਤਾਂ
ਸੁਣਦੀ ਨਹੀਂ। ਇੱਧਰ ਮੇਰੇ ਦੇਖੋ ਕੀ ਲੱਗ ਗਿਆ ਤੇ ਪਤਾ ਨਹੀਂ ਕੀ ਆ, ਪਤਾ ਨਹੀਂ ਕੀ ਆ।
ਕੀ ਹੈ? ਪਾਣੀ ਹੈ
ਨਹੀਂ ਨਹੀਂ, ਪਾਣੀ ਨਹੀਂ ਆ, ਕੁਛ ਮਿੱਠਾ ਜਿਹਾ ਲੱਗਾ ਆ ਇਹਦੇ।
ਮਿੱਠਾ।
ਉਹਦੇ ਆ ਗਈ ਮੈਂ ਬਾਜ ਮਾਰੀ।
ਸੋਨਾ
ਹਾਂਜੀ।
ਕੀ ਕਰਦੀ, ਸੌ ਗਈ ਇੱਕ?
ਤੇ ਸੋ ਗਿਆ, ਕੋਈ ਵੀ ਨੀ ਸੁੱਤਾ, ਨਹਾ ਕੇ ਹਟੀ।
ਅੱਛਾ ਚੱਲ ਕੋਈ ਨੀ, ਇੱਕ ਨੂੰ ਨਾਲ ਲੈ ਲਾ।
ਆ ਲੈ, ਇਹ ਵੀ ਨਵਾ ਗਏ ਤੇ ਹੋ ਗਈਆਂ ਨਹੀਂ ਨਹੀਂ ਆ।
ਹੋਰ ਕੀ, ਦੋਨੇ ਹੀ ਨਹਾਈ ਨਹੀਂ ਹੋ ਗਏ।
ਦੋ ਕੁ ਮਿੰਟ ਤੁਹਾਨੂੰ ਜਾਣਾ ਪੈਣਾ ਘੁੰਮਣ।
ਕਿੱਥੇ ਜਾਣਾ ਘੁੰਮਣ? ਅੱਜ ਕਿੱਥੇ ਘੁੰਮਣ ਜਾਣਾ?
ਘੁੰਮਣ ਘਮਾਉਣ ਨੂੰ ਥਾਰ ਰੱਖੀ ਆ,
ਘੁੰਮਣ ਘਮਾਉਣ ਨੂੰ ਕਾ- ਗੱ- ਕੀ ਰੱਖੀ
ਥਾਰ ਰੱਖੀ ਆ।
ਥਾਰ ਰੱਖੀ ਐ, ਬੁਲਟ।
ਤੇ ਰੱਖੇ ਆ ਪਟਾਕੇ ਪਾਉਣ
ਪਟਾਕ
ਓਏ
ਨੂੰ।
ਆ ਹਾਏ ਹਾਏ।
ਹੋਏ, ਲੈ।
ਆਂਟੀ ਦੇਖੋ, ਹੋਰ ਕੀ ਕੱਪੜੇ ਹੋ ਗਏ, ਸ਼ੁਕਰ ਹੈ ਸਾਰੇ ਕੱਪੜੇ ਧੋ ਲਏ।
ਹੋਰ ਕੱਪੜੇ ਬਹੁਤ ਸੀਗੇ ਨਾ।
ਹੂੰ।
ਹੋਰ ਕੀ, ਧੋ ਹੋ ਗਏ, ਸੁੱਕ ਵੀ ਗਏ।
ਹਾਂ,
ਥੋੜੇ ਰਹਿ ਗਏ, ਕੱਲ ਨੂੰ ਅੱਧੇ ਸੁੱਕਣੇ ਪਾਵਾਂਗੇ।
ਸਕੋਨਾ ਨਾਲੇ ਤਾਂ ਤੂੰ ਜਾਇਆ ਨਾ ਮਾੜਾ ਜਿਹਾ ਇੱਧਰ ਨੂੰ ਦੁਕਾਨ ਨੂੰ।
ਸਕੁੰਨ।
ਅੱਛਾ।
ਠੀਕ ਆ।
ਠੀਕ ਆ।
ਨਾਲੇ ਤਾਂ ਉਹ ਤੈਨੂੰ ਯਾਦ ਕਰਦੀ ਸੀ, ਕਹਿੰਦੀ ਉਹ ਉਹ ਜਿਹੜੇ ਅ, ਆ- ਆਏ ਸੀਗੇ, ਉਹ ਕਹਿੰਦੀ ਇਹ ਉਸ ਵਿਆਹ ਦੇ ਵਿੱਚ।
ਹਾਂ। ਅਸੀਂ ਬਿਜ਼ੀ ਬਹੁਤ ਅੱਜ ਸਾਡੀ, ਮੈਂ ਸਾਰਾ ਦਿਨ ਕੱਪੜੇ 'ਚ ਲੰਘ ਗਿਆ।
ਮੈਂ ਕਿਹਾ ਕੋਈ ਨੀ, ਮੈਂ ਕਿਹਾ ਉਹਨੇ ਵਿਆਹ ਜਾਣਾ, ਘੁੰਮ ਆਊ ਨਾਲੇ ਹੈਂ।
ਆਹੋ,
ਠੀਕ ਆ, ਚਲੋ।
ਚੱਲੀਏ।
ਪ੍ਰੀਤੀ ਮੁੰਡਾ ਫੜ ਲੈ।
ਚਲ, ਇਹਦਾ ਟੋਪੀ ਲਾ ਦੋ।
ਟੋਪੀ ਲਾ ਦੇਵਾਂ ਇਹਦੇ ਮੈਂ। ਜੁਰਾਬਾਂ ਲਾਉਂਦੀ ਸੀ ਬਾਰ-ਬਾਰ।
ਹਾਂ ਹਾਂ।
ਦੂਜੀ ਨੂੰ ਨਾ ਉਹਨੂੰ ਮਾਲਕ ਦੇ ਨਿਕਲ ਜੀ ਦੂਜੀ ਨੂੰ ਮੈਂ ਕਿਹਾ।
ਜਿਹਨੂੰ ਪਤਾ ਲੱਗ ਗਿਆ ਨਾ ਆਂਟੀ, ਉਹਨੂੰ ਫੋਨ ਦਿੱਤਾ, ਤੁਸੀਂ ਧਿਆਨ ਰੱਖਿਓ, ਉਹ ਨਾ ਬਾਹਰ ਨਿਕਲ ਜਾਵੇ।
ਹਾਂ, ਦੱਸ ਦੇ। ਨਹੀਂ ਨਹੀਂ, ਏਦਾਂ ਨਹੀਂ, ਫਿਰ ਮੈਂ ਮੂਹਰੇ ਹੀ
ਹਨਾ, ਤੁਸੀਂ ਮੋਰੇ ਹੀ ਆ, ਉਦਾਂ ਤਾਂ ਮੈਂ ਦੇਖ।
ਹਾਂ।
ਹਾਂ, ਜਰਾਬਾਂ ਪਾਈਆਂ ਇੱਧਰ, ਹਾਏ ਕਰ ਦੋ ਬਾਤ ਤਾਂ ਇਹ ਸਾਡੀ ਇਬਾਦਤ ਆ ਜੀ, ਹਾਏ ਕਰ ਦੋ ਇਬਾਦਤ। ਨਹਾ ਧੋ ਕੇ ਕਾਕਾ ਬਹੁਤ ਗੰਦਾ ਹੋ ਗਿਆ ਸੀ ਵਿਆਹ 'ਚ ਕਾਕਾ, ਅੱਜ ਨਹਾਉਣਾ ਜ਼ਰੂਰੀ ਸੀ।
ਹੈਲੋ ਪੁੱਤੂ। ਇਹ ਇਹ ਸਾਡਾ ਜਿਹੜਾ ਮੁੰਡਾ ਗੰਦਾ ਬਹੁਤ ਹੋ ਗਿਆ ਸੀ। ਇਹ ਨਹੀਂ ਇੰਨੀਆਂ ਸ਼ਰਾਰਤਾਂ ਕਰਦੀ ਜਿੰਨੀ ਜੇ ਉਹ ਜੈਵੂ ਜੈਵੂ ਸ਼ਰਾਰਤਾਂ ਕਰਦੀ ਆ।
ਜਾਵੂ ਜਾਊ ਦੇ ਹਾਏ ਕਿਤੇ ਮੈਂ ਨਿਕਲੀ,
ਆਏ ਹਾਏ,
ਵਾਹ,
ਕਿਤੇ ਮੈਂ ਨਿਕਲੀ। ਬਾਲ ਕਹਿੰਦੇ ਨਹਾਉਣੇ ਨਹੀਂ, ਮੈਂ ਕਿਹਾ ਬਾਲ ਵੀ ਨੀ ਨਹਾਉਣੇ।
ਆਹਾਂ,
ਮਿੱਟੀ ਪਾਈ ਹੋ ਸੀ ਉਹਨੇ।
ਮਿੱਟੀ ਪਾਈ ਸੀ, ਪਤਾ ਕਿੰਨੀ ਮਿੱਟੀ ਚ ਖੇਲਦੇ ਆ, ਬੁਰਾ ਹਾਲ ਹੋਇਆ ਸੀ।
ਮਿੱਟੀ ਬਹੁਤ ਸੀਗੀ ਪੈਂਦੀ। ਮਨਵੀਰ ਦਾ ਵੀ ਬਹੁਤ ਆ, ਹੁਣ ਕੱਲ ਨੂੰ ਉਹਦੀ ਵਾਰੀ ਲੱਗਣੀ ਆ। ਦੇਖਿਆ ਉਦੋਂ ਨਵਾਉਂਦਾ, ਉਦੋਂ ਨਹਾਉਂਦਾ ਨਹੀਂ ਸੀ ਮੇਰੇ ਕੋਲ, ਦੇਖਿਆ?
ਕੱਪੜੇ ਚੱਜ ਨਾਲ ਪਾ ਕੇ ਆ ਪਤਾ ਅੱਜ ਜ਼ਰੂਰੀ ਸੀ।
ਹਾਂ, ਉਦੋਂ ਨਹਾਉਂਦਾ ਨਹੀਂ ਮੇਰੇ ਕੋਲ।
ਕੱਲ ਨੂੰ ਮੈਂ ਕਿਹਾ ਆਪਣੀ ਦੇਖਾਂਗੇ ਉਹਨੂੰ, ਰਾਤ ਬਹੁਤ ਪੈ ਗਈ ਆ।
ਹੂੰ।
ਹਾਂ, ਕੱਲ੍ਹ ਨੂੰ ਚੱਲ ਜੂ ਕੋਈ ਨੀ।
ਹਨਾ, ਕੱਲ ਨੂੰ ਦੇਖਾਂਗੇ, ਉੱਤੋਂ ਲਾਈਟ ਵੀ ਨਹੀਂ ਹੈਗੀ ਯਾਰ।
ਨਹੀਂ, ਕੱਲ ਨੂੰ ਫਿਰ, ਕੱਲ ਨੂੰ ਮੈਂ ਵੀ ਆਪਣੇ ਦੋਨੋਂ ਨਿਆਣੇ ਨਵਾ ਦੇਣੇ ਆ ਤੇ ਕੱਲ ਨੂੰ ਸਾਡੀ ਵਾਰੀ ਆ ਕੱਲ ਨੂੰ।
ਉਹਦੇ ਦੇਖੋ ਕਿੰਨਾ ਕੰਮ ਹੁੰਦਾ ਨਾ, ਦੋ ਨਿਆਣੇ ਇੱਕ ਤਰ੍ਹਾਂ ਦਾ ਬਹੁਤ ਵੱਡਾ ਟਾਸਕ ਸੀ ਇਹ, ਖੇਲਣਾ ਪਿਆ ਜੋ।
ਹਾਂ,
ਇਹ ਤਾਂ ਬਹੁਤ ਰੋਈ।
ਖੇਲਣਾ ਕਹਿੰਦਾ, ਖੇਲਣਾ ਪਿਆ।
ਇਹ ਕਿਤੇ ਹੈਗੀ ਆ ਉਹ ਆ ਵੀ ਸੰਤਾਸ ਨੀ
ਅੰਤਾਕਸ਼ਰੀ।
ਬਸ ਉਧਰ ਇਹਨੂੰ ਕਾਕੇ ਸਨਵੀ ਉਹਨੂੰ ਕਿੱਦਾਂ ਕਿੰਨੀ ਮੁਸ਼ਕਿਲ ਹੋਈ
ਖੇਡਣੀ ਪਈ।
ਹਾਂ, ਮੈਂ ਮੈਂ ਨਵਾਇਆ ਉਹਨੂੰ ਏਦਾਂ ਨਾ, ਨਹਾ ਲਿਆ ਸੀ ਇਹਨੇ ਮੇਰੇ ਪੁੱਤ ਨੇ।
ਟਿੱਡੇ ਜਿਹੇ ਨੂੰ। ਇਹ ਆ ਵੀ ਪੁੱਤ ਨਹਾ ਧੋ ਕੇ ਅੱਜ ਤਿਆਰ ਹੋ ਗਿਆ, ਟੋਪੀ ਨਹੀਂ ਲੈਂਦਾ।
ਜੀ ਗਾਈਜ਼, ਕਰਦੇ ਆਪਾਂ ਵਲੌਗ the and. Vikram ਹੋਣੀ ਆਉਂਦੇ ਪਏ ਆ ਤੇ ਆਪਾਂ ਵੀ ਥੋੜਾ ਜਿਹਾ ਕੰਮ ਜਾਣਾ ਆ, ਤੇ ਸਨਵੀਰ ਸਾਡੇ ਨੂੰ ਅਸੀਂ ਲੰਮੇ ਪਾ ਕੇ ਉੱਥੇ ਚੱਲ ਜਾਣਾ ਆ ਤੇ ਮਨਵੀਰ ਉਹ ਏਦਾਂ ਹੀ, ਮੈਨੂੰ ਪਤਾ ਸੀ ਉਹਨਾਂ ਦਾ ਪਹਿਲਾਂ ਹੀ।
ਹਮ। ਭਾਜੀ ਕਹਿੰਦੇ ਕੱਲ ਨੂੰ ਛੱਡ ਕੇ ਆਵਾਂਗੇ।
ਤੇ ਮਨਵੀਰ ਸਾਡਾ ਜਿਹੜਾ ਆ ਸੌਂ ਚੁੱਕਿਆ ਆ ਤੇ ਅਸੀਂ ਦੋਨੇ ਭੈਣਾਂ ਜਾ ਕੇ ਆਈਏ ਮਾੜਾ ਜਿਹਾ ਕੰਮ ਕੰਮ ਜਾ ਕੇ ਤੇ ਫਿਰ ਆਈ ਆਉਂਦੇ ਆ ਫਿਰ ਦੁਬਾਰਾ। ਹੁਣ ਕਰਦੇ ਆਪਾਂ ਵਲੌਗ the and. ਬਣੇ ਰਿਹਾ ਕਰੋ ਵਲੌਗ ਦੇ ਨਾਲ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਿਹਾ ਕਰੋ।
ਸਕਰੈਚ ਕਰ ਦਿਆ ਕੋਈ ਵਿਊ ਵਿਊ
ਜੈਬੂ ਦਾ ਨਾਮ ਆਂਟੀ ਨੇ ਕੀ ਰੱਖਿਆ, ਉਹ ਵੀ ਦੱਸ ਦੋ।
ਵਿਊ
ਵਿਊ
ਵਿਊ।
ਤੇ ਨਾ ਕਰੋਨਾ
ਸਕਰੋਨ।
ਸ਼ਕਰੋਨਾ।
ਸਤ ਕਰੋਨਾ।
ਸ਼ਕਰੋਨਾ।
Okay, bye guys, bye bye ਕਰੋ, ਬਾਏ ਬਾਏ।
ਬਾਏ ਬਾਏ ਜੀ, ਬਾਏ ਬਾਏ ਬਾਏ।
ਵਿਕਰਮ ਨੂੰ ਕਹਿਣਾ ਵਿਕਰਮ, Bye bye.
ਮਮਾ, ਬਾਏ ਬਾਏ ਕਰੋ, ਬਾਏ ਬਾਏ।